ਅੱਜ ਸਰ ਕਮਰੇ ਸੇ ਘਰ ਦੇ ਉੱਗਿਆ ਅਲਮਾ ਵੀ ਬਣੀ ਜਿਸ ਚਾ ਲੱਗਿਆ ਤੇ ਉੱਤੇ ਇਹਦੇ ਚ ਕਿਤਾਬਾਂ ਪਈਆਂ ਤੇ ਲਿਖਿਆ ਹੈ ਟੇਕ ਐ ਬੁੱਕ ਲੀਵ ਐ ਬੁੱਕ ਮਤਲਬ ਇੱਕ ਕਿਤਾਬ ਲੈ ਜਾਓ ਤੇ ਇੱਕ ਵਾਪਸ ਰੱਖ ਜਾਓ ਇਹਦਾ ਮਤਲਬ ਇਹ ਹੋ ਗਿਆ ਲੰਘਦੇ ਲੋਕਾਂ ਨੂੰ ਇਹ ਕਿਹਾ ਜਾ ਰਿਹਾ ਵੀ ਤੁਸੀਂ ਪੜੋ ਤੇ ਮੈਨੂੰ ਬੜੀ ਖੁਸ਼ੀ ਹੋਈ ਇਸ ਗੱਲ ਦੀ ਵੀ ਅੱਜ ਇਹ ਬੰਦੇ ਕਿਸ ਧੰਨਾ ਸਮਾਜ ਬਾਰੇ ਸੋਚ ਰਹੇ ਆ ਵੀ ਬਾਹਰ ਸੜਕ ਦੇ ਆਚਾਰ ਚ ਮੇਰੇ ਸਾਡੇ ਸੜਕੇ ਜੀ ਤੇਲ ਮਾਰੀ ਨੂੰ ਕੋਈ ਤਾਲਾ ਨਹੀਂ ਲਾਇਆ ਬਸ ਇਹੀ ਕਹਿ ਲਈ ਬਸ ਇਹਦੀ ਕੀਮਤ ਹੈ ਇਹ ਵੀ ਇੱਕ ਪੜੋ ਪੜਨ ਤੋਂ ਬਾਅਦ ਦੇਜੋ ਤੇ ਕਿੰਨਾ ਚੰਗਾ ਹੈ ਜੀ ਇਹ ਨਕਰੇਚਰ ਨੂੰ ਕਿੰਨਾ ਪਿਆਰ ਕਰਦੇ ਹੋਗੇ ਕਿਤਾਬਾਂ ਨੂੰ ਤੇ ਮੇਰਾ ਖਿਆਲ ਹੈ ਸਾਨੂੰ ਸਿੱਖ ਕਮਿਊਨਿਟੀ ਨੂੰ ਵੀ ਚਾਹੀਦਾ ਹੈ ਵੀ ਆਪਾਂ ਲਿਬਾਰੀਆ ਚ ਪਈਆਂ ਕਿਤਾਬਾਂ ਨੂੰ ਪੜੀਏ ਤੇ ਜਿੰਨਾਂ ਦੀਆਂ ਲਿਬਾਰੀਆ ਚ ਨਹੀਂ ਪਈਆਂ ਉਹ ਕਿਤਾਬਾਂ ਜਰੂਰ ਚੰਗੀਆਂ ਕਿਤਾਬਾਂ ਪੜੀਏ ਕਿਉਂਕਿ ਕਿਤਾਬਾਂ ਬਹੁਤ ਵੱਡੀਆਂ ਮਿੱਤਰ ਹੁੰਦੀਆਂ ਨੇ ਜੀ ਇਹ ਉਦਾਸੀਨ ਦੂਲ ਕਰਦੀਆਂ ਨੇ ਇਹ ਮਨ ਨੂੰ ਖੇੜਾ ਦਿੰਦੀਆਂ ਨੇ ਚੰਗਾ ਲੱਗਿਆ ਜੀ ਅੱਜ ਸਾਨੂੰ